ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਮਹਾਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਪਾਵਨ ਪਵਿੱਤਰ ਤਪ ਅਸਥਾਨ ਦੇ ਉੱਤੇ ਪੂਰਨਮਾਸ਼ੀ ਦੇ ਰਾਤਰੀ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਲਵਾ ਰਹੀ ਗੁਰੂ ਪਿਆਰੀ ਸਾਧ ਸੰਗਤ ਜੀ, ਵੱਡੇ ਭਾਗ ਨੇ, ਕਿਉਂਕਿ ਸਾਧੂ ਦੀ ਜਿਹੜੀ ਸ਼ਰਨ ਹੈ ਨਾ, ਇਹ ਜੀਵਨ ਦਾ ਉਧਾਰ ਕਰਨ ਵਾਲੀ। ਸਾਧੂ ਬੰਦਗੀ ਵਾਲੇ ਸਾਧੂ, ਪੂਰਨ ਸਾਧੂ, ਪਰ ਝੋਲੀਆਂ ਉਹੀ ਭਰਦਾ ਜੇ ਪੂਰਨ ਸਾਧੂ ਦੇ ਉੱਤੇ ਕੋਈ ਪੂਰਨ ਭਰੋਸਾ ਰੱਖਦਾ। ਪਾਤਸ਼ਾਹ ਬਾਣੀ 'ਚ ਕਿਰਪਾ ਕਰਦੇ ਨੇ, ਸਾਧੂ ਕੀ ਜੋ ਲੇਹ ਓਟ, ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਜਿਹੜਾ ਸਾਧੂ ਦੀ ਸ਼ਰਨ ਲੈਂਦਾ, ਸਾਧੂ ਦੀ ਓਟ ਲੈਂਦਾ, ਸਤਿਗੁਰੂ ਕਹਿੰਦੇ ਨੇ ਉਹਦੇ ਕਰੋੜਾਂ ਪਾਪ ਮਿਟ ਜਾਂਦੇ ਨੇ। ਇਤਿਹਾਸ ਗਵਾਹ ਹੈ, ਇਹ ਕੇਵਲ ਕਹਿਣ ਦੀ ਗੱਲ ਨਹੀਂ ਵੀ ਸਾਧੂ ਦੀ ਸ਼ਰਨ ਲਿਆਂ ਕਰੋੜਾਂ ਪਾਪ ਮਿਟ ਜਾਂਦੇ ਨੇ। ਇਤਿਹਾਸ ਗਵਾਹ ਹੈ। ਸਤਿਗੁਰੂ ਬਾਣੀ 'ਚ ਕਿਰਪਾ ਕਰਦੇ ਨੇ, ਅਜ਼ਾਮਲ ਪਾਪੀ ਜਗ ਜਾਣੈ, ਨਿਮਖ ਮਾਹੇ ਨਿਸਤਾਰਾ। ਉਹ ਅਜ਼ਾਮਲ ਜਿਹਦੀ ਜ਼ਿੰਦਗੀ ਪਾਪਾਂ ਦੇ ਵਿੱਚ ਗੁਜ਼ਰੀ, ਜਿਹਦੇ ਪਿਤਾ ਜੀ ਬੜੇ ਵੱਡੇ ਰਾਜ ਪੰਡਤ, ਕਥਾ ਰਾਜ ਦਰਬਾਰ ਵਿੱਚ ਕਰਦੇ ਜਾ ਕੇ, ਦਰਬਾਰ ਵਿੱਚ ਬੜਾ ਸਤਿਕਾਰ, ਤੇ ਅਜਾਮਲ ਨੂੰ ਛੋਟੀ ਉਮਰੇ ਸੰਸਕ੍ਰਿਤ ਸ਼ਾਸਤਰ ਵੇਦ ਪੜ੍ਹਨ ਵਾਸਤੇ ਲਾ ਦਿੱਤਾ, ਤੇ ਇਹ ਵੀ ਬੜਾ ਵੱਡਾ ਪੰਡਤ ਬਣ ਗਿਆ। ਇਹਦੇ ਪਿਤਾ ਨੇ ਜਦੋਂ ਚੜ੍ਹਾਈ ਕੀਤੀ ਤੇ ਆਪਣੇ ਪਿਓ ਦੀ ਜਗ੍ਹਾ ਤੇ ਰਾਜ ਦਰਬਾਰ ਦੇ ਵਿੱਚ ਵੀ ਇਹ ਰਾਜ ਪੰਡਤ ਬਣ ਗਿਆ। ਪਰ ਕਰਮ ਬੜੇ ਮਾੜੇ ਸੀ।
ਮੈਂ ਐਡੇ ਮਹਾਨ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਮੈਂ ਸ਼ਬਦ ਨਹੀਂ ਕਹਿ ਸਕਦਾ ਜਿਹੜੇ ਰਾਹ ਤੇ ਅਜਾਮਲ ਚੱਲ ਪਿਆ ਸੀ। ਰਾਜਾ ਧਰਮੀ ਸੀ ਤੇ ਇਹਨੇ ਕਈ ਵਾਰ ਰੋਕਿਆ, ਅਜਾਮਲ ਦੇਖੀ ਇਹ ਰਾਹ ਬੜਾ ਭੈੜਾ ਹੈ, ਬੜੇ ਬੜੇ ਵੱਡੇ ਦੇਵੀ ਦੇਵਤੇ, ਬੜੇ ਬੜੇ ਵੱਡੇ ਜਿਹੜੇ ਆਪਣੇ ਆਪ ਨੂੰ ਪੈਗੰਬਰ ਕਹਾਉਂਦੇ ਸੀ, ਉਹਨਾਂ ਨੂੰ ਵੀ ਇਹਨੇ ਨੇਸਤ ਨਾਬੂਦ ਕਰ ਦਿੱਤਾ ਜਿਸ ਰਸਤੇ ਤੇ ਤੂੰ ਚੱਲ ਪਿਆ। ਪਰ ਇਹ ਨਾ ਮੰਨਿਆ, ਇਹਨੇ ਰਸਤਾ ਨਹੀਂ ਬਦਲਿਆ। ਆਖਰ ਰਾਜੇ ਨੇ ਇਹਨੂੰ ਆਪਣੇ ਦਰਬਾਰ ਦੇ ਵਿੱਚੋਂ ਹੀ ਨਹੀਂ, ਸਗੋਂ ਸ਼ਹਿਰ ਦੇ ਵਿੱਚੋਂ ਵੀ, ਆਪਣੇ ਰਾਜ ਦੇ ਇਲਾਕੇ ਦੇ ਵਿੱਚੋਂ ਵੀ ਬਾਹਰ ਕੱਢ ਦਿੱਤਾ। ਇਹ ਇੱਕ ਗਰੀਬਾਂ ਦੀ ਬਸਤੀ ਦੇ ਵਿੱਚ ਜਾ ਕੇ ਕੱਖਾਂ ਦੀ ਛੰਨ ਪਾ ਕੇ ਰਹਿਣ ਲੱਗ ਪਿਆ। ਕੋਈ ਮਿਹਨਤ ਕੀਤੀ ਨਹੀਂ, ਕੋਈ ਕੰਮ ਇਹਨੂੰ ਆਉਂਦਾ ਨਹੀਂ, ਬਸ ਪੜ੍ਹਾਈ ਕੀਤੀ, ਕਥਾ ਕਰਦਾ ਰਿਹਾ, ਇਸ ਤੋਂ ਜ਼ਿਆਦਾ ਕੁਝ ਵੀ ਨਹੀਂ। ਹੁਣ ਕਮਾਈ ਜੇ ਕੀਤੀ ਹੋਵੇ ਤੇ ਕੋਈ ਮਿਹਨਤ ਕਰਕੇ ਪ੍ਰਸ਼ਾਦਾ ਪਾਣੀ ਛਕ ਲੈ। ਜਦੋਂ ਕੁਛ ਵੀ ਨਾ ਹੋਇਆ ਤੇ ਇਹਨੇ ਪੰਛੀ ਮਾਰਨੇ, ਜਾਨਵਰ ਮਾਰਨੇ ਸ਼ੁਰੂ ਕਰ ਦਿੱਤੇ, ਉਹਨਾਂ ਨੂੰ ਕੱਚੇ ਭੁੰਨ ਭੁੰਨ ਕੇ ਖਾਣਾ ਸ਼ੁਰੂ ਕਰ ਦਿੱਤਾ। ਪਾਪ ਤੋਂ ਹੋਰ ਜ਼ਿਆਦਾ ਪਾਪ ਹੋਣੇ ਸ਼ੁਰੂ ਹੋ ਗਏ। ਪਰ ਉਹ ਕਰਤੇ ਪੁਰਖ ਦੀ ਐਸੀ ਖੇਡ ਹੈ, ਕਿਉਂਕਿ ਮਹਾਂਪੁਰਖ ਬੜੇ ਦਿਆਲੂ ਹੁੰਦੇ ਨੇ, ਪਰਮੇਸ਼ਰ ਦੇ ਭੇਜੇ ਹੋਏ ਹੁੰਦੇ ਨੇ। ਜਿਸ ਤਰ੍ਹਾਂ ਦਾ ਪਰਮੇਸ਼ਰ ਦਾ ਸੁਭਾਅ ਹੈ, ਉਸੇ ਤਰ੍ਹਾਂ ਪਰਮੇਸ਼ਰ ਦੇ ਪਿਆਰਿਆਂ ਦਾ ਸੁਭਾਅ ਹੁੰਦਾ ਹੈ। ਫਿਰ ਵੀ ਦਇਆ ਆਈ ਕਰਤੇ ਪੁਰਖ ਨੂੰ। ਇੱਕ ਦਿਨ ਐਸਾ ਆਇਆ, ਦੋ ਸਾਧੂ। ਹੁਣ ਅਜ਼ਾਮਲ ਜਿਹੜਾ ਇਹ ਜੰਗਲ ਵਿੱਚ ਪੰਛੀਆਂ ਨੂੰ ਮਾਰਨ ਵਾਸਤੇ ਗਿਆ ਹੋਇਆ ਤੇ ਦੋ ਸਾਧੂ ਇਹਦੇ ਘਰ ਆ ਗਏ। ਦੋ ਛੰਨਾਂ ਨੇ, ਇੱਕ ਵਿੱਚ ਇਹਦਾ ਪਰਿਵਾਰ ਰਹਿੰਦਾ ਤੇ ਇੱਕ ਖਾਲੀ ਹੈ, ਤੇ ਉਹਦੇ ਵਿੱਚ ਇਹਦੀ ਜਿਹੜੀ ਧਰਮ ਪਤਨੀ ਸੀ, ਇਤਿਹਾਸ ਤੁਸੀਂ ਸਾਰੇ ਜਾਣਦੇ ਹੋ, ਧਰਮ ਪਤਨੀ ਉਹ ਧੱਕੇ ਨਾਲ ਹੀ ਬਣਾਈ ਸੀ। ਉਹ ਤੇ ਉਹ ਇਹਦੇ ਬੱਚੇ ਰਹਿੰਦੇ ਸੀ ਤੇ ਦੂਜੀ ਛੰਨ ਵਿੱਚ ਸਾਧੂਆਂ ਦਾ ਉਤਾਰਾ ਇਹਨੇ ਕਰ ਦਿੱਤਾ। ਤੇ ਜਦੋਂ ਸ਼ਾਮ ਨੂੰ ਅਜਾਮਲ ਆਇਆ, ਕਹਿਣ ਲੱਗਾ, ਕਰਮਾਂ ਵਾਲੀ ਏ, ਅੱਜ ਸ਼ਿਕਾਰ ਬੜਾ ਮੈਂ ਮਾਰ ਕੇ ਲਿਆਇਆ, ਛੇਤੀ ਭੁੰਨ। ਤੇ ਉਹ ਕਹਿਣ ਲੱਗੀ, ਪਤਾ ਨਹੀਂ ਕਿੱਡੇ ਭਾਰੇ ਆਪਾਂ ਗੁਨਾਹ ਕੀਤੇ ਆ, ਨਰਕ ਭੋਗ ਰਹੇ ਆ, ਆਪਣੇ ਘਰ ਦੋ ਵੈਸ਼ਨੋ ਸਾਧੂ ਆਏ ਨੇ, ਅੱਜ ਆਪਾਂ ਇਹ ਕੰਮ ਨਹੀਂ ਕਰਨਾ। ਘਰ ਵਿੱਚ ਕੁਛ ਅਨਾਜ ਪਿਆ, ਉਹ ਭੁੰਨ ਕੇ ਨਾਲੇ ਆਪਾਂ ਛਕਦੇ ਆ ਤੇ ਨਾਲੇ ਉਹਨਾਂ ਸਾਧੂਆਂ ਨੂੰ ਛਕਾਉਂਦੇ। ਸਾਧੂ ਦੀ ਸੰਗਤ ਕਿੰਨੀ ਜ਼ਰੂਰੀ ਹੈ। ਸਾਧੂ ਕੀ ਜੋ ਲੇ ਓਟ, ਤੇਰੇ ਮਿਟੇ ਪਾਪ ਸਭ ਕੋਟ ਕੋਟ।
ਸਾਧੂ ਦੀ ਸ਼ਰਨ ਪਰ ਹੋਵੇ ਸਾਧੂ। ਹੁਣ ਅਜ਼ਾਮਲ ਨੇ ਜਦੋਂ ਦੂਜੀ ਛੰਨ ਵਿੱਚ ਦੇਖਿਆ ਦੋ ਸਾਧੂ ਬੈਠੇ ਰੱਬ ਦੇ ਰੰਗ ਵਿੱਚ, ਹੱਥ ਵਿੱਚ ਮਾਲਾ ਫੜੀ ਹੈ ਤੇ ਮਾਲਾ ਉਹਦੇ ਪਿਆਰ ਦੇ ਵਿੱਚ ਘੁਮਾਈ ਜਾ ਰਹੇ ਨੇ, ਮਹਾਂਪੁਰਖ ਜਪੀ ਜਾ ਰਹੇ ਨੇ। ਇਹਨੇ ਉਹ ਸਾਰੇ ਜਾਨਵਰ ਪਾਸੇ ਰੱਖ ਦਿੱਤੇ, ਅਨਾਜ ਨੂੰ ਭੁੰਨਿਆ ਤੇ ਪਹਿਲਾਂ ਸਾਧੂਆਂ ਦੀ ਭੇਟਾ ਕੀਤਾ, ਉਹਨਾਂ ਨੂੰ ਛਕਾਇਆ, ਸੀਤਲ ਜਲ ਛਕਾਇਆ ਤੇ ਕਹਿਣ ਲੱਗਾ, ਮਹਾਂਪੁਰਖੋ ਬੜਾ ਵੱਡਾ ਪਾਪੀ ਆਂ ਮੈਂ, ਉਹ ਅਜ਼ਾਮਲ ਆਂ ਜਿਹੜਾ ਕਦੇ ਰਾਜ ਦਰਬਾਰ ਦੇ ਵਿੱਚ ਕਥਾ ਕਰਦਾ ਹੁੰਦਾ ਸੀ। ਮੈਂ ਰਾਜ ਪੰਡਤ ਸੀ, ਪਰ ਆਪਣੇ ਵਿਕਾਰੀ ਕਰਮਾਂ ਕਰਕੇ ਮੇਰੀ ਆਹ ਹਾਲਤ ਹੋ ਗਈ। ਸਾਧੂਆਂ ਨੂੰ ਤਰਸ ਆਇਆ, ਕਹਿਣ ਲੱਗੇ ਵੀ ਕਰਮ ਤਾਂ ਤੇਰੇ ਬੜੇ ਮਾੜੇ ਨੇ, ਪਰ ਇੱਕ ਕੰਮ ਕਰੀਂ, ਹੁਣ ਜਿਹੜਾ ਤੇਰੇ ਘਰ ਪੁੱਤ ਪੈਦਾ ਹੋਵੇਗਾ ਉਹਦਾ ਨਾਮ ਨਾਰਾਇਣ ਰੱਖੀਂ। ਕਿਉਂਕਿ ਨਾਰਾਇਣ ਕਿਹਦਾ ਨਾਮ ਹੈ? ਨਾਰਾਇਣ ਪਰਮੇਸ਼ਰ ਦਾ ਨਾਮ ਹੈ। ਜਦੋਂ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਉਹਦੇ ਪਰਥਾਈ ਬਾਣੀ ਹੈ ਨਾ, ਆਪ ਨਾਰਾਇਣ ਕਲਾਧਾਰ, ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰਿਓ। ਆਪ ਨਿਰੰਕਾਰ, ਆਪ ਨਾਰਾਇਣ ਦੁਨੀਆ ਵਿੱਚ ਆਏ ਤੇ ਇਹ ਕਹਿਣ ਲੱਗੇ ਆਪਣੇ ਪੁੱਤ ਦਾ ਨਾਮ ਨਾਰਾਇਣ ਰੱਖੀਂ ਤੇ ਉਹਦੇ ਨਾਲ ਬੜਾ ਪਿਆਰ ਕਰੀਂ। ਵਿਧੀ ਦੇ ਗਏ ਮਹਾਂਪੁਰਖ। ਅੱਜ ਵੀ ਮਹਾਂਪੁਰਖ ਆ ਜਿਹੜੇ ਬਰਸੀਆਂ ਸਮਾਗਮ ਆ ਪੂਰਨਮਾਸ਼ੀਆਂ, ਇਹ ਵਿਧੀ ਹੈ ਨਾ, ਇਹ ਸਾਡੇ ਵਰਗਿਆਂ ਦੇ ਪੁੰਨ ਬਣਾਉਣ ਦੀ ਵਿਧੀ ਹੈ ਨਾ ਵੀ ਆਪਣੇ ਪੁੰਨ ਬਣ ਜਾਣ। ਆਪਾਂ ਪੂਰਨਮਾਸ਼ੀ ਦੀ ਰਾਤ ਨੂੰ ਨਾਨਕਸਰ ਦੇ ਮਹਾਨ ਪਾਵਨ ਪਵਿੱਤਰ ਸਥਾਨ ਤੇ ਆਈਏ, ਹਾਜ਼ਰੀਆਂ ਲਵਾਈਏ, ਸਾਡੇ ਪੁੰਨ ਬਣਨ। ਇਹ ਵਿਧੀਆਂ ਨੇ। ਤੇ ਵਿਧੀ ਬਣਾ ਕੇ ਪੁੱਤ ਦਾ ਨਾਮ ਨਰਾਇਣ ਰੱਖੀਂ। ਸਮਾਂ ਆਇਆ, ਪੁੱਤਰ ਦਾ ਜਨਮ ਹੋਇਆ, ਨਰਾਇਣ ਨਾਮ ਰੱਖਿਆ। ਅਵਸਥਾ ਵੀ ਬਿਰਧ ਹੋ ਗਈ ਅਜਾਮਲ ਦੀ, ਤੇ ਹੁਣ ਪੁੱਤ ਨਾਲ ਬੜਾ ਪਿਆਰ ਹੈ। ਆ ਨਰਾਇਣ ਆ ਨਰਾਇਣ, ਹਮੇਸ਼ਾ ਬਾਹਰ ਜਾਣਾ ਤਾਂ ਵੀ ਨਰਾਇਣ, ਘਰ ਆਉਣਾ ਤਾਂ ਵੀ ਨਰਾਇਣ। ਤੇ ਸਾਧ ਸੰਗਤ ਜਦੋਂ ਅੰਤ ਸਮਾਂ ਆਇਆ, ਜਦੋਂ ਜਮਦੂਤ ਲੈਣ ਆਏ ਤੇ ਸਭ ਤੋਂ ਛੋਟਾ ਪੁੱਤ, ਸਭ ਤੋਂ ਪਿਆਰਾ ਪੁੱਤ ਨਰਾਇਣ ਚੇਤੇ ਆਇਆ। ਨਰਾਇਣ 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 ਕਹਿੰਦਾ ਹੋਇਆ ਉਹ ਸੱਚਖੰਡ ਨੂੰ ਚਲਿਆ ਗਿਆ। ਐਸੇ ਪਾਪੀ ਅਜ਼ਾਮਲ ਪਾਪੀ ਜਗ ਜਾਣੈ ਨਿਮਖ ਮਾਹੇ ਨਿਸਤਾਰਾ। ਇੱਕ ਨਿਮਖ ਸਮੇਂ ਦੇ ਵਿੱਚ ਉਹਦਾ ਵੀ ਪਾਰ ਉਤਾਰਾ ਕਰ ਦਿੱਤਾ। ਪਰ ਸਾਧ ਸੰਗਤ, ਜੇ ਸਾਧੂ ਦੇ ਹੁਕਮ ਨੂੰ ਅਸੀਂ ਮੰਨ ਲਈਏ, ਹੁਣ ਮਹਾਂਪੁਰਖ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਹੁਕਮ ਨੂੰ ਮੰਨਿਆ, ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਆਪਣਾ ਰੂਪ ਬਣਾ ਦਿੱਤਾ। ਪਾਰਸ ਸੋਨੇ ਨੂੰ, ਲੋਹੇ ਨੂੰ ਸੋਨਾ ਤੇ ਬਣਾ ਸਕਦਾ, ਪਾਰਸ ਨਹੀਂ ਬਣਾ ਸਕਦਾ। ਪਰ ਮਹਾਂਪੁਰਖ ਇੱਕ ਐਸੇ ਪਾਰਸ ਹੁੰਦੇ ਨੇ, ਉਹ ਲੋਹੇ ਨੂੰ ਵੀ ਪਾਰਸ ਹੀ ਬਣਾ ਦਿੰਦੇ, ਆਪਣੇ ਵਰਗਾ ਬਣਾ ਦਿੰਦੇ ਨੇ। ਬਾਬਾ ਈਸ਼ਰ ਸਿੰਘ ਜੀ ਨੂੰ ਬਣਾ ਦਿੱਤਾ। ਤੇ ਜੇ ਬਾਬਾ ਨਰੈਣ ਸਿੰਘ ਮਹਾਰਾਜ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਆਏ, ਜੇ ਉਹਨਾਂ ਦੇ ਇਤਿਹਾਸ ਪੜ੍ਹ ਕੇ ਦੇਖੀਏ, ਸੱਚ ਜਾਣਿਓ ਅੰਦਰ ਤੱਕ ਆਤਮਾ ਕੰਬ ਜਾਂਦੀ ਹੈ ਵੀ ਐਡੀ ਵੱਡੀ ਸੇਵਾ, ਐਡਾ ਵੱਡਾ ਤਿਆਗ, ਐਡੀ ਵੱਡੀ ਕੁਰਬਾਨੀ। ਤੇ ਜੇ ਇਤਿਹਾਸ ਪੜ੍ਹੀਏ ਉਹ ਲੱਗਦਾ ਕਿ ਬਾਬਾ ਨਰੈਣ ਸਿੰਘ ਜੀ ਤੁਸੀਂ ਆਰਾਮ ਕਦੋਂ ਕਰਦੇ ਸੀ? ਸਾਰਾ ਦਿਨ ਬਾਬਾ ਜੀ ਦੀ ਸੇਵਾ, ਫਿਰ ਇਹਨਾਂ ਅਸਥਾਨਾਂ ਦੀ ਤਰਾਈ ਦੀ ਸੇਵਾ, ਸਰੋਵਰ ਵਿੱਚੋਂ ਜਲ ਲੈ ਲੈ ਕੇ ਤਰਾਈ ਕਰਨੀ, ਫਿਰ ਬਾਬਾ ਜੀ ਦੇ ਹੁਕਮ ਦੇ ਨਾਲ ਝੋੜਾਂ ਨੂੰ ਚਲੇ ਜਾਣਾ, ਉੱਥੋਂ ਜਲ ਲੈ ਕੇ ਸਵੇਰ ਤੱਕ ਇੱਥੇ ਪਹੁੰਚਣਾ, ਬਾਬਾ ਜੀ ਦੇ ਨਾਲ ਸੇਵਾ ਕਰਾਉਣੀ ਤੇ ਫਿਰ ਦਿਨ ਦੀ ਸੇਵਾ ਸ਼ੁਰੂ ਹੋ ਜਾਣੀ। ਬਾਬਾ ਨਰੈਣ ਸਿੰਘ ਮਹਾਰਾਜ ਤੁਸੀਂ ਆਰਾਮ ਕਦੋਂ ਕਰਦੇ ਸੀ? ਇਹ ਮਰਤਬੇ ਐਵੇਂ ਨਹੀਂ ਮਿਲਦੇ। ਸੇਵਕ ਕੋ ਸੇਵਾ ਬਨ ਆਈ ਹੁਕਮ ਬੂਝ ਪਰਮ ਪਦ ਪਾਈ। ਸੇਵਕ ਬਣਨਾ ਪੈਂਦਾ, ਫਿਰ ਇਹ ਮਰਤਬੇ ਮਿਲਦੇ ਨੇ। ਧੰਨ ਧੰਨ ਬਾਬਾ ਨਰੈਣ ਸਿੰਘ ਮਹਾਰਾਜ ਜੀ ਉੱਤੇ ਐਵੇਂ ਨਹੀਂ ਕਿਰਪਾ ਕੀਤੀ। ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਪਰਖਾਂ, ਇਹ ਪਰਖਾਂ ਦੀਆਂ ਘੜੀਆਂ ਹੁੰਦੀਆਂ ਨੇ। ਕੋਈ ਆਪਾਂ ਕਹਿੰਦੇ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੂੰ ਪਾਣੀ ਮਾਫਕ ਨਹੀਂ ਆਇਆ। ਉਹ ਜਿਹੜੇ ਬਾਬਾ ਈਸ਼ਰ ਸਿੰਘ ਮਹਾਰਾਜ ਦੁਨੀਆ ਦਾ ਦੁੱਖ ਦੂਰ ਕਰਨ ਵਾਲੇ ਸੀ, ਇਹ ਪਾਣੀ ਉਹਨਾਂ ਨੂੰ ਕੀ ਕਹਿ ਸਕਦਾ ਸੀ? ਇਹ ਇੱਕ ਪਰਖ ਸੀ, ਪਰ ਉਸ ਪਰਖ ਨੂੰ ਪਾਸ ਕੀਤਾ ਧੰਨ ਧੰਨ ਬਾਬਾ ਨਰੈਣ ਸਿੰਘ ਮਹਾਰਾਜ ਜੀ। ਤੇ ਜੇ ਬਾਬਾ ਨਰੈਣ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਆਏ ਤੇ ਸਾਧ ਸੰਗਤ ਆਪਣੇ ਮੁਰਸ਼ਿਦ ਦੀ ਤਾਂ ਹਰ ਕੋਈ ਸਿਫਤ ਕਰਦਾ ਹੈ। bhadaur ਦੇ ਇਲਾਕੇ ਵਿੱਚ ਤੇ ਬਾਬਾ ਜੀ ਨੇ ਪੰਜ ਮੰਜ਼ਲਾ ਬਹੁਤ ਸੁੰਦਰ ਸਥਾਨ ਬਣਾਇਆ। ਉੱਥੋਂ ਦੀ ਦੁਨੀਆ, ਉੱਥੋਂ ਦੇ ਲੋਕਾਂ ਨੂੰ ਜੇ ਸੁਣੀਏ ਨਾ, ਮਨ ਹੈਰਾਨ ਹੋ ਜਾਂਦਾ ਹੈ ਕਿ ਮਹਾਂਪੁਰਖੋ ਐਡੀਆਂ ਵੱਡੀਆਂ ਤੁਹਾਡੀਆਂ ਕਮਾਈਆਂ। ਉੱਥੋਂ ਦੇ ਰਹਿਣ ਵਾਲੇ ਬਜ਼ੁਰਗ ਦੱਸਦੇ ਹੁੰਦੇ, ਕਹਿੰਦੇ ਬਾਬਾ ਨਰੈਣ ਸਿੰਘ ਮਹਾਰਾਜ ਜੀ ਦੀ ਹਜ਼ੂਰੀ ਸੇਵਾ ਕਰਦੇ ਹੋਏ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਦੇ ਚਰਨਾਂ ਵਿੱਚ ਐਡੀਆਂ ਐਡੀਆਂ ਬਿਆਈਆਂ ਪੜ ਜਾਣੀਆਂ, ਰੋੜ ਫਸ ਜਾਣੇ, ਤੇ ਫਿਰ ਵੀ ਜੇ ਰੋੜ ਕੱਢਦਿਆਂ ਕੱਢਦਿਆਂ ਤੋਂ ਵੀ ਜੇ ਬਾਬਾ ਜੀ ਦੀ ਆਵਾਜ਼ ਪੈਣੀ, ਉਸੇ ਤਰ੍ਹਾਂ ਭੱਜ ਪੈਣਾ, ਬਾਬਾ ਜੀ ਦੇ ਚਰਨਾਂ ਵਿੱਚੋਂ ਖੂਨ ਵੀ ਸਿੰਮਣ ਲੱਗ ਜਾਂਦਾ ਸੀ। ਇਹ ਐਵੇਂ ਨਹੀਂ ਮਰਤਬੇ ਮਿਲਦੇ।
ਐਡਾ ਵੱਡਾ ਅਸਥਾਨ, ਦੁਨੀਆ ਹੈਰਾਨ ਹੁੰਦੀ ਹੈ। ਸਾਧ ਸੰਗਤ, ਤਕਰੀਬਨ ਬਿਆਲੀ ਤਰਤਾਲੀ ਕਮਰੇ, ਪੰਜ ਮੰਜ਼ਲਾ ਅਸਥਾਨ, ਖੁੱਲੀਆਂ ਖੁੱਲਾ ਅਸਥਾਨ ਤੇ ਕੁੱਲ ਸੋਲਾਂ ਮਹੀਨਿਆਂ ਦੇ ਵਿੱਚ, ਵੈਸੇ ਉੱਨੀ ਮਹੀਨੇ ਲੱਗੇ ਨੇ, ਜੇ ਤਿੰਨ ਮਹੀਨੇ ਮਿਸਤਰੀ ਦੀ ਲਾਪਰਵਾਹੀ ਕੱਢ ਦਈਏ ਤੇ ਸੋਲਾਂ ਮਹੀਨੇ ਬਣਦੇ ਨੇ। ਕੁੱਲ ਸੋਲਾਂ ਮਹੀਨਿਆਂ ਵਿੱਚ ਐਡਾ ਮਹਾਨ ਅਸਥਾਨ ਤਿਆਰ ਕਰ ਦੇਣਾ, ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ। ਸੋ ਇਹ ਬਰਕਤਾਂ ਨੇ ਇਸ ਘਰ ਦੀਆਂ। ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਬਰਸੀ ਸਮਾਗਮ ਆ ਰਿਹਾ ਹੈ, ਇਹ ਜਿਹੜੀ ਜੋਤ ਹੈ, ਇਹ ਜਿਹੜੀ ਰਹਿਮਤ ਹੈ, ਇਸੇ ਤਰ੍ਹਾਂ ਦਰਜਾ ਬਾ ਦਰਜਾ ਅੱਗੇ ਚੱਲਦੀ ਹੈ, ਪਰ ਮਿਲਦੀ ਉਹਨੂੰ ਹੈ ਜਿਹੜਾ ਕਮਾਈ ਕਰਦਾ ਹੈ। ਸੋ ਐਸੇ ਕਮਾਈ ਵਾਲੇ ਸਾਧੂਆਂ ਦੀ ਸੰਗਤ ਤੇ ਉਹਨਾਂ ਦੀ ਸ਼ਰਨ ਦੇ ਵਿੱਚ ਜਦੋਂ ਅਸੀਂ ਆਉਂਦੇ ਹਾਂ ਨਾ, ਕਿਤੇ ਕਿਣਕਾ ਮਾਤਰ ਵੀ ਸਾਧੂ ਦੇ ਬਚਨ ਸਾਡੇ ਹਿਰਦੇ 'ਚ ਵਸ ਜਾਣ ਤੇ ਸਾਧ ਸੰਗਤ ਸਾਡਾ ਆਵਾਗਮਨ ਮਿਟ ਜਾਏ। ਇਸ ਲਈ ਹੁਣ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਸੁਸ਼ੋਭਿਤ ਨੇ ਇਸ ਸਟੇਜ ਦੇ ਉੱਤੇ, ਜਿਨ੍ਹਾਂ ਨੇ ਐਸੇ ਐਸੇ ਪਾਪੀਆਂ ਦੇ ਮੂੰਹ ਵਿੱਚ ਵੀ ਇਸ ਘਰ ਦੀ ਸਿਫਤ ਪਾ ਦਿੱਤੀ। ਬੜੇ ਬੜੇ ਅਸਥਾਨਾਂ ਦੇ ਉੱਤੇ ਗਏ, ਬੜੇ ਬੜੇ ਮਹਾਨ ਸਾਧੂਆਂ ਦੀ ਸ਼ਰਨ ਲਈ, ਪਰ ਜ਼ਿੰਦਗੀ ਨਾ ਬਦਲੀ। ਐਸੇ ਪਾਪੀਆਂ ਦੀ ਜ਼ਿੰਦਗੀ ਮਹਾਂਪੁਰਖਾਂ ਨੇ ਇੱਕ ਨਜ਼ਰ ਨਾਲ ਬਦਲ ਦਿੱਤੀ। ਐਸੇ ਮਹਾਂਪੁਰਖਾਂ ਦੇ ਦਰਗਾਹੀ ਬਚਨ ਆਪਾਂ ਸੁਣ ਕੇ ਜੀਵਨ ਨੂੰ ਸਫਲਾ ਕਰੀਏ। ਗੁਰਬਾਣੀ ਨੇ ਮਿਹਰ ਕੀਤੀ ਹੈ। ਮੈਂ ਫੇਰ ਪੰਕਤੀ ਦੁਹਰਾ ਕੇ ਖਿਮਾ ਦਾ ਜਾਚਕ ਹੋਵਾਂ। ਸਾਧੂ ਕੀ ਜੋ ਲੇਹ ਓਟ, ਸਾਧੂ ਹੋਵੇ, ਜਿਵੇਂ ਬਾਬਾ ਜੀ ਕਹਿੰਦੇ ਨੇ, ਸਵਾਦੂ ਨਾ ਹੋਵੇ, ਦੁਨੀਆ ਦੇ ਸਵਾਦਾਂ 'ਚ ਨਾ ਪੈ ਜਾਏ, ਹੋਵੇ ਸਾਧੂ, ਆਪਣਾ ਜੀਵਨ ਸਾਧਿਆ ਹੋਵੇ, ਜਦੋਂ ਦੇ ਮਾਂ ਦੇ ਪੇਟ 'ਚੋਂ ਜਨਮ ਲਿਆ ਕਦੇ ਮੰਦੇ ਪੈਰ ਨਾ ਪਾਇਆ ਹੋਵੇ। ਇਹ ਕੌਣ ਕਹਿ ਸਕਦਾ? ਇਹ ਹੌਸਲੇ ਨਾਲ ਉਹੀ ਕਹਿ ਸਕਦਾ ਜਿਹਦਾ ਆਪਣਾ ਜੀਵਨ ਐਸਾ ਹੋਵੇ। ਸੋ ਕੁਰਬਾਨ ਜਾਈਏ ਐਸੇ ਮਹਾਂਪੁਰਖਾਂ ਦੇ ਕੋਲੋਂ, ਉਹਨਾਂ ਦੇ ਬਚਨਾਂ ਨੂੰ ਸਰਵਣ ਕਰਕੇ ਹਿਰਦੇ 'ਚ ਵਸਾ ਕੇ ਜੀਵਨ ਸਫਲਾ ਕਰੀਏ। ਹੋਈਆਂ ਭੁੱਲਾਂ ਦੀ ਖਿਮਾ। ਹੁਣ ਸਤਿਕਾਰਯੋਗ ਭਾਈ ਮਨਜੀਤ ਸਿੰਘ ਜੀ ਉਹ ਸਮਾਂ ਲਾਉਣਗੇ, ਫਿਰ ਮਹਾਂਪੁਰਖਾਂ ਦੇ ਬਚਨ ਸਰਵਣ ਕਰਨੇ ਨੇ। ਦਾਸ ਦੀ ਇੰਨੀ ਹਾਜ਼ਰੀ ਪ੍ਰਵਾਨ ਕਰਨੀ, ਹੋਈਆਂ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ। ਇਹ ਸਨ ਪਰਮ ਸਤਿਕਾਰਯੋਗ ਭਾਈ ਸਤਨਾਮ ਸਿੰਘ ਜੀ, ਮੁੱਖ ਸੇਵਾਦਾਰ ਨਾਨਕਸਰ ਠਾਠ bhadaur। ਬਹੁਤ ਸੋਹਣੇ ਬਚਨ, ਬਹੁਤ ਸੋਹਣੀ ਕਥਾ, ਬੜੇ ਵਿਦਵਾਨ ਨੇ, ਬਾਣੀ ਬਾਰੇ ਬਹੁਤ ਗਿਆਨ ਹੈ। ਹੁਣ ਭਾਈ ਮਨਜੀਤ ਸਿੰਘ ਜੀ ਉਹ ਦਸ ਮਿੰਟ ਦੀ ਹਾਜ਼ਰੀ, ਫਿਰ ਆਪਾਂ ਮਹਾਂਪੁਰਖਾਂ ਨੂੰ ਬੇਨਤੀ ਕਰਾਂਗੇ। ਭਾਈ ਮਨਜੀਤ ਸਿੰਘ ਜੀ।